हाथ में फूल चावल ले लीजिएगा, सीधे हाथ में, सज्जे हाथ में फूल। बोलिए लक्ष्मी नारायण भगवान। से अतिथियों को बुलाया है, उसी प्रकार से जो है यहाँ देखो, कोई वो है।
ਸਾਰੀ।
ਵਿਸ਼ਨੂੰ ਮੰਗਲਮ ਗਰੁੜਧਵਜ ਮੰਗਲਮ।
ਚੁੱਪ ਜੀ।
ਅੱਗੋਂ ਸਾਈਡ। ਹਾਂਜੀ, ਸਾਹਮਣੇ ਜੀ, ਦੇਵਤਾ ਜੀ ਇੱਧਰ। ਡਾਕਟਰ ਸਾਹਿਬ।
ਬੇਨਤੀ ਡਾਕਟਰ ਦੀਪਕ ਗੋਇਲ ਜੀ, ਉਹਨਾਂ ਦੇ ਬ੍ਰਦਰ ਆਏ ਸੀ ਕਿ ਆਪ ਆਏ ਸੀ? ਬ੍ਰਾਹਮਣ ਸਭਾ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਿ ਉਹ ਵੀ ਪ੍ਰਭੂ ਦਾ ਆਸ਼ੀਰਵਾਦ ਕਰ ਲੈਣ। ਸੀਮੈਂਟ ਫੈਕਟਰੀ ਵਾਲੇ।
ਹਾਂਜੀ ਸਰ, ਪ੍ਰਧਾਨ ਜੀ ਨਾਲ ਖੜ੍ਹ ਜਾਓ।
ਹੈਲੋ।
ਹਾਂਜੀ ਸਰ, ਨਾਲ ਹੋ ਜਾਓ।
ਇਹ ਜਿਹੜੇ ਸਾਡੇ ਸਥਾਪਨਾ ਕਰਨ ਚ ਮੰਦਿਰ ਦੀ
ਹਾਂਜੀ ਸਰ। ਰਾਵੜਾ ਜੀ, ਜਾਂ ਇੱਧਰ ਦੇਖੋ ਜਾਂ ਪਿੱਛੇ ਹੋ ਜਾਓ ਰਾਵੜਾ।
ਪੱਪੂ ਠੇਕੇਦਾਰ ਆ ਗਏ, ਸਨਮਾਨਿਤ ਕਰਨਗੇ ਜੀ। ਰਿੰਕੂ ਸਮਾਧਾ ਮਾਲ, ਇਹਨਾਂ ਦਾ ਸਨਮਾਨ ਕਰਕੇ ਸਾਰੇ ਖੁਸ਼ੀ ਮਹਿਸੂਸ ਵਿੱਚ ਬੈਠੇ ਸੀ, ਕੋਈ ਨਾਂ ਸ਼ਾਇਦ ਮੇਰੇ ਇੱਧਰੋਂ।
ਸ਼ਰਮਾ, ਇੱਧਰ ਆ ਜਾਓ ਤੁਸੀਂ।
ਸਤਿਕਾਰ ਸਹਿਤ ਬੇਨਤੀ ਕਿ ਜੋ ਅਸ਼ੋਕ ਭਟਨਾਗਰ ਜੀ ਸਾਡੇ
ਪੁਰਜੋਗਨਾਂ ਦਾ ਮੈਂ ਧੰਨਵਾਦ ਕਰਦਾ ਹਾਂ।
ਸ਼ਰਮਾ ਜੀ।
ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਆਪਾਂ
मेरे को भी ले लो।
ਫੋਟੋ ਕਰਦੇ ਇੱਧਰ। ਜੀ, ਜੀ, ਜੀ। ਸਾਡੀ ਮੈਡਮ ਜੀ, ਪਰਮਜੀਤ ਭੈਣ ਜੀ, ਆ ਜਾਓ। ਪਹੁੰਚੇ ਨੇ ਇੱਥੇ ਬਾਹਰਲੇ ਸ਼ਹਿਰਾਂ ਤੋਂ ਸਾਡੀਆਂ ਵੀ।
गुरुवे नमः। तस्मै श्री गुरुवे नमः। ॐ शान्ताकारं भुजगशयनं।
पद्मनाभं सुरेशं विश्वाधारं गगनसदृशं मेघवर्णं शुभांगं, मेघवर्णं वर्णं शुभांगं लक्ष्मीकान्त सहारा।
अपने भक्तों की, कि अपने भक्तों की खातिर फिर से ले लो अवतार। जैसे कवियों की धरती है, यहाँ प्रभु और अब हमारे अंदर खुशी है, लेकिन इसमें क्या नुकसान है? और उन
ਧਾਰੀਵਾਲ ਜੀ ਦਾ ਬਹੁਤ ਸਨਮਾਨ ਸਤਿਕਾਰ। ਸੁਖਦੇਵ ਜੀ ਮੰਗ ਪੱਤਰ ਪਹਿਲਾਂ ਦੇਣ ਲੱਗੇ ਜਾਂ ਬਹੁਤ ਸਤਿਕਾਰ ਹੈ ਜਿਨ੍ਹਾਂ ਪਰਿਵਾਰਾਂ ਨੇ ਮੂਰਤੀ ਕੇ ਐਮਐਲਏ ਸਾਹਿਬ ਦਾ, ਸਰ ਗੁਰਦੇਵ ਸਿੰਘ ਸੇਖੋਂ ਜੀ ਦਾ ਸਨਮਾਨ ਤੇ ਸਤਿਕਾਰ ਕਰਨਗੇ ਐਮਐਲਏ ਸਾਹਿਬ।
ਆਓ ਜੀ ਸਾਰੇ, ਆਜੋ ਜੀ।
ਹਾਂਜੀ ਪ੍ਰਧਾਨ ਜੀ, ਅੱਜ ਭਗਵਾਨ ਪਰਸ਼ੂਰਾਮ ਜੀ ਦੇ ਮੰਦਰ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਵਿਪਰ ਸਮਾਜ, ਅੱਜ 12 ਸਾਲ ਦੀ ਤਪੱਸਿਆ ਬਾਅਦ ਗੁਰੂ ਰਾਮਦਾਸ ਕਲੋਨੀ ਵਿਖੇ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਵਿੱਚ ਭਗਵਾਨ ਪਰਸ਼ੂਰਾਮ ਜੀ, ਸਿੱਧ ਯੋਗੀ ਬਾਬਾ ਬਾਲਕ ਨਾਥ ਜੀ, ਸ਼੍ਰੀ ਹਨੂਮਾਨ ਜੀ, ਸ਼ਿਵ ਪਰਿਵਾਰ ਜੀ, ਅੱਜ ਉਹਨਾਂ ਚਾਰ ਮੂਰਤੀਆਂ ਦਾ ਪ੍ਰਾਣ ਪ੍ਰਤਿਸ਼ਠਾ ਦੇ ਬਾਅਦ ਜੋ ਆਪਣਾ ਉਹਨਾਂ ਦੀ ਅੱਜ ਸਥਾਪਨਾ ਹੋਈ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ, ਇਹ ਵੀ ਹਿਸਟਰੀ ਵਿੱਚ ਪਹਿਲੀ ਗੱਲ ਹੋਊਗੀ ਕਿ ਬ੍ਰਾਹਮਣ ਸਮਾਜ ਕੋਲੇ 800 ਗਜ ਜਗ੍ਹਾ ਵਿੱਚ ਆਪਣਾ ਇੱਕ ਮੰਦਰ ਤੇ ਆਪਣੀ ਇੱਕ ਧਰਮਸ਼ਾਲਾ, 36 ਬਾਈ 72 ਦਾ ਹਾਲ, ਮਗਰ ਰਸੋਈ, ਸਾਈਡ ਤੇ ਮੰਦਰ, ਬੜਾ ਭਵਿਆ ਮੰਦਰ। ਇਹ ਸਾਰੀ ਟੀਮ ਬ੍ਰਾਹਮਣ ਸਭਾ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਹੰਸਰਾਜ ਜੀ ਸ਼ਰਮਾ, ਮੁਕੇਸ਼ ਗੌੜ ਜੀ, ਪੰਡਿਤ ਬਿੰਦਰ ਸ਼ਰਮਾ ਜੀ, ਹੋਰ ਮੈਂ ਕਿਹੜੇ ਕਿਹੜੇ ਦਾ ਨਾਂ ਲਵਾਂ, ਜਿੰਨੇ ਵੀ ਸਾਡੇ ਐਗਜ਼ੈਕਟਿਵ ਮੈਂਬਰ ਹੈ, ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਔਰ ਸ਼ਹਿਰ ਦੇ ਨਿਵਾਸੀ ਜਿਸ ਨੂੰ ਵੀ ਫੋਨ ਕੀਤਾ, ਪ੍ਰਾਣ ਪ੍ਰਤਿਸ਼ਠਾ ਵਿੱਚ 100 ਦੇ ਲਗਭਗ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ, ਜਿਹਦੇ 'ਚ ਰਾਜਨੀਤਿਕ, ਧਾਰਮਿਕ ਔਰ ਬਿਜ਼ਨਸਮੈਨਾਂ ਨੇ ਇਸ ਵਿੱਚ ਸਹਿਯੋਗ ਦਿੱਤਾ। ਪਹਿਲੇ ਦਿਨ ਮੁੱਖ ਮਹਿਮਾਨ ਦੇ ਤੌਰ ਤੇ ਜੋ ਵੀ ਸਾਡੇ ਸਨਮਾਨਿਤ ਸ਼ਹਿਰ ਦੇ ਰਾਜਨੀਤਿਕ ਲੀਡਰ ਥੇ, ਉਹ ਆਏ। ਦੂਜੇ ਦਿਨ ਕੁਸ਼ਲ ਸਿੰਘ ਢਿੱਲੋਂ, ਬੱਬੂ ਬਰਾੜ ਔਰ ਤੀਸਰੇ ਦਿਨ ਅੱਜ ਸਰਦਾਰ ਗੁਰਦਿੱਤ ਸਿੰਘ ਸੇਖੋਂ, ਆਪਣਾ ਸੰਦੀਪ ਧਾਲੀਵਾਲ ਜੀ ਔਰ ਚੇਅਰਮੈਨ ਖੋਸਾ ਸਾਹਿਬ ਜੀ। ਉਸ ਤੋਂ ਬਿਨਾਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਸਾਰਿਆਂ ਦੇ ਧਾਰਮਿਕ ਜੋ ਆਗੂ ਸੀ, ਪ੍ਰਧਾਨ ਸੀ, ਸਾਰੇ ਹੀ ਇਸ ਵਿੱਚ ਸ਼ਾਮਲ ਹੋਏ। ਮੈਂ ਤਹਿ ਦਿਲਾਂ ਵੱਲੋਂ, ਸਮੂਹ ਬ੍ਰਾਹਮਣ ਸਮਾਜ ਵੱਲੋਂ, ਬਤੌਰ ਪ੍ਰਧਾਨ ਅਤੇ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ, ਪੁਰਜੋਗਨਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਵਿੱਚ ਵੱਡਾ ਯੋਗਦਾਨ ਪਾਇਆ। ਇਹ ਧਰਮਸ਼ਾਲਾ ਵਿੱਚ ਅਜੇ ਵੀ ਯੋਗਦਾਨ ਦੀ ਲੋੜ ਹੈ। ਇਹ ਧਰਮਸ਼ਾਲਾ ਬਹੁਤ ਹੀ ਲੋਕਾਂ ਲਈ, ਜੋ ਵੀ ਇਸ ਨੂੰ ਵਰਤਣਾ ਚਾਹਵੇ, ਉਹਨਾਂ ਲਈ ਹੋਏਗੀ। ਇੱਥੇ ਧਾਰਮਿਕ ਜੋ ਵੀ ਸ਼ਾਦੀ, ਵੈਸ਼ਨੂੰ ਸ਼ਾਦੀ, ਸਮਾਗਮ ਦੇ ਭੋਗ, ਪਾਰਟੀਆਂ ਕੁਝ ਵੀ ਕਰਨ, ਇਹ ਸਮਾਜ ਸੇਵਾ ਨੂੰ ਸਮਰਪਿਤ ਹੈ। ਇਹਦਾ ਆਯੋਜਨ ਬ੍ਰਾਹਮਣ ਸਭਾ ਕਰ ਰਹੀ ਹੈ। ਸਨਾਤਨ ਧਰਮ ਨੂੰ ਇਹ ਸਮਰਪਿਤ ਹੈ। ਆਪਣੇ ਕੋਈ ਵੀ ਕਾਰਜਕ੍ਰਮ, ਸਾਡਾ ਇੱਕ ਸੁਪਨਾ ਇੱਥੇ ਸੰਸਕ੍ਰਿਤ ਕਾਲਜ ਖੋਲ੍ਹਣ ਦਾ। ਅੱਜ ਮੰਦਿਰ ਬਣ ਗਿਆ, ਧਰਮਸ਼ਾਲਾ ਬਣ ਗਈ। ਭਗਵਾਨ ਕਿਰਪਾ ਕਰੇ, ਜਲਦੀ ਅਸੀਂ ਸੰਸਕ੍ਰਿਤ ਵਿਦਿਆਲਾ ਖੋਲ੍ਹਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਭਗਵਾਨ ਪਰਸ਼ੂਰਾਮ ਮਹਾਰਾਜ
ਕੀ ਜੈ।
ਪਰਸ਼ੂਰਾਮ ਜੀ ਦੇ ਇਸ ਪਵਿੱਤਰ ਸਥਾਨ ਤੇ ਇਕੱਤਰਿਤ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਬਾਬਾ ਬਾਲਕ ਨਾਥ ਜੀ, ਪ੍ਰਭੂ ਰਾਮ ਭਗਤ ਸ਼੍ਰੀ ਹਨੂਮਾਨ ਜੀ ਔਰ ਭਗਵਾਨ ਸ਼ਿਵ ਪਰਿਵਾਰ ਜੀ ਦੇ ਅੱਜ ਸਾਰੇ ਹੀ ਪਰਿਵਾਰ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ, ਇਸ ਲਈ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਕੁਦਰਤ ਦੇ ਵਿਧਾਨ ਦੇ ਅਨੁਸਾਰ ਜਦ ਤੋਂ ਕੁਦਰਤ ਧਰਤੀ ਤੇ ਆਈ ਹੈ, ਉਹਨੇ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਰੰਗਾਂ ਦੇ ਵਿੱਚ ਇਸ ਧਰਤੀ ਤੇ ਆਪਣਾ ਪ੍ਰਕਾਸ਼ ਕੀਤਾ ਹੈ। ਸੋ ਸਮੇਂ ਨੂੰ ਸਵਾਰਨ ਵਾਸਤੇ ਗੁਰਬਾਣੀ ਦਾ ਫਰਮਾਨ ਹੈ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ।" ਕਿਉਂਕਿ ਜਿਹੜੇ ਵੇਦ ਸਾਡੇ ਕਤੇਬ ਲਿਖੇ ਹੋਏ ਹੈ, ਬਹੁਤੀ ਵਾਰੀ ਲੋਕ ਇਸ ਕਰਕੇ ਹੀ ਕਈਆਂ ਗੱਲਾਂ ਤੇ ਕਿੰਤੂ ਪਰੰਤੂ ਅਕਸਰ ਕਰਦੇ ਰਹਿੰਦੇ ਆ, ਇਹ ਨਹੀਂ ਹੋ ਸਕਦਾ ਜੀ, ਇਹ ਮਿਥਿਆਸ ਹੈ ਜੀ। ਨਹੀਂ, ਜੋ ਕੁਝ ਲਿਖਿਆ ਹੋਇਆ ਹੈ ਉਹ ਸੱਚ ਹੈ।
ਬਹੁਤੀ ਵਾਰੀ ਤਾਂ ਲੋਕ ਪ੍ਰਭੂ ਰਾਮ ਬਾਰੇ ਜਾਂ ਰਾਵਣ ਬਾਰੇ ਵੀ ਗੱਲਾਂ ਕਰ ਦਿੰਦੇ ਆ। ਇਹ ਸਾਰੀਆਂ ਚੀਜ਼ਾਂ ਦਾ ਫਰਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਸ ਤੇ ਦੱਸਿਆ। ਔਰ ਵੇਦਾਂ ਦੇ ਗਿਆਤਾ ਜਿਨ੍ਹਾਂ ਨੇ ਵੇਦ ਪੈਦਾ ਕੀਤੇ, ਉਹ ਵੀ ਇਸ ਧਰਤੀ ਤੇ ਆਏ, ਪਰ ਉਹ ਵੇਦ ਅੱਜ ਤੱਕ ਸਾਨੂੰ ਰਾਹ ਦਸੇਰਾ ਨੇ। ਭੈਣ ਜੀ ਹੋਰੀ ਦੱਸ ਰਹੇ ਸੀ, ਮਨੁੱਖ ਕੀ ਹੈ? ਮਨੁੱਖ ਰੱਬ ਹੈ, ਪਰ ਉਹਨੂੰ ਸਮਝਣਾ ਪਊਗਾ ਕਿ ਉਹ ਰੱਬ ਹੈ। ਬਾਣੀ ਕਹਿੰਦੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਕਿਤੇ ਨਾ ਕਿਤੇ ਸਾਡੇ 'ਚ ਕਮੀ ਹੈ ਕਿ ਅਸੀਂ ਰੱਬ ਨੂੰ ਨਹੀਂ ਪਛਾਣ ਰਹੇ, ਆਪਦੇ ਰੂਪ ਨੂੰ ਨਹੀਂ ਪਛਾਣ ਰਹੇ। ਸੋ ਇਹ ਜਿਹੜੀਆਂ ਗੱਲਾਂ ਜੋ ਮੰਗਾਂ ਨੇ, ਜੋ ਜੋ ਵੀ ਸਰਕਾਰ ਲੈਵਲ ਤੇ ਹੋ ਸਕਦੀਆਂ, ਉਹ ਸਾਰੀਆਂ ਪੂਰੀਆਂ ਕਰਾਂਗੇ। ਇਹ ਨਹੀਂ ਹੈ ਵੀ ਆਹ ਨਹੀਂ ਹੋ ਸਕਦਾ, ਜੋ ਜੋ ਵੀ ਕਰ ਸਕਦੇ ਹੋ। ਫੰਡਾਂ ਦੇ ਕਾਰਨ ਜਿਵੇਂ ਜਿਵੇਂ ਫੰਡ ਆਉਂਦੇ ਜਾਣਗੇ, ਇੱਥੇ ਪਾਣੀ ਦੀ ਸਮੱਸਿਆ ਹੈ, ਉਹਦੇ ਵਾਸਤੇ ਵੀ ਅਸੀਂ ਟੈਂਕੀ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਜਿੰਨੇ ਵੀ ਮਿਲਦੇ ਆ, ਸਾਰਾ ਪਾਣੀ ਮਾੜਾ ਹੋਣ ਕਰਕੇ ਸਾਰਾ ਏਰੀਆ, ਉਹਦੀ ਵੀ ਮੰਗ ਹੈ। ਸੋ ਕੁਝ ਲਾਈਟਾਂ ਦੀ ਮੰਗ ਸੀ। ਮੋਹਨ ਲਾਲ ਜੀ ਉਹਨਾਂ ਨੇ ਸਾਨੂੰ ਪਹਿਲਾਂ ਦੱਸਤਾ ਸੀ ਕਿ ਮੈਂ ਕੁਝ ਕਮਿਟਮੈਂਟ ਕਰ ਲਈਆਂ। ਸੋ ਜਿਹੜੀਆਂ ਜਿਹੜੀਆਂ ਵੀ ਗੱਲਾਂ ਤੁਸੀਂ ਕਹੀਆਂ, ਉਹ ਪਹਿਲਾਂ ਮੈਨੂੰ ਦੱਸਿਆ ਸੀ ਇਹਨਾਂ ਨੇ, ਤੇ ਉਹ 'ਚ ਜੋ ਵੀ ਅਸੀਂ ਕਰ ਸਕਦੇ ਹਾਂ ਸਰਕਾਰ ਲੈਵਲ ਤੇ ਪੂਰਾ ਜ਼ੋਰ ਲਾ ਕੇ ਕਰਾਂਗੇ। ਸੋ ਮੈਂ ਫਿਰ ਤੋਂ ਸਮੁੱਚੀ ਜਿੰਨੀ ਸੰਗਤ ਆਈ ਹੈ, ਉਹਨਾਂ ਨੂੰ ਅੱਜ ਪ੍ਰਭੂ ਪਰਸ਼ੂਰਾਮ ਜੀ ਦੇ ਇਸ ਸਥਾਪਨਾ ਸਥਾਨ ਦੇ ਉੱਤੇ ਭਗਵਾਨ ਰਾਮ ਜੀ ਦੇ ਅਨੰਨੇ ਭਗਤ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚੋਂ ਰਾਮ ਰਾਮ ਦੀ ਜਿਹੜੀ ਹੈ ਉਹ ਨਾਮ ਆਉਂਦਾ ਸੀ, ਉਹ ਆਵਾਜ਼ ਆਉਂਦੀ ਸੀ, ਹਨੂਮਾਨ ਜੀ, ਬਾਬਾ ਬਾਲਕ ਨਾਥ ਜੀ, ਪ੍ਰਭੂ ਪਰਸ਼ੂਰਾਮ ਜੀ ਦੇ ਇਸ ਸਥਾਨ ਦੇ ਉੱਤੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਔਰ ਪ੍ਰਵਚਨ ਸੁਣਨ ਦਾ ਮੌਕਾ ਮਿਲਿਆ। ਇੰਨੀ ਬੇਨਤੀ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਜਾਵੇ, ਉਹਦੇ ਲਈ ਸਾਰਿਆਂ ਤੋਂ ਮਾਫੀ ਚਾਹੁੰਦਾ।